ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਦੋਸਤੋ, ਆ ਪਿੱਛੇ ਤੁਸੀਂ ਮੇਰੇ ਵੀਰ ਦੇਖ ਰਹੇ ਹੋ ਜੋ ਕਿ ਟੈਂਕੀ ਦੇ ਵਿੱਚ ਦਵਾਈਆਂ ਪਾ ਰਿਹਾ ਆ। ਤਾਂ ਇਹ ਆਪਣੀਆਂ ਨੇਚਰ ਲਾਈਫ ਕੰਪਨੀ ਦੀਆਂ ਜੋ ਕਿ ਬਿਲਕੁਲ ਆਰਗੈਨਿਕ ਦਵਾਈਆਂ CNG Plus, Crop N ਤੇ ਕ੍ਰੌਪ ਸ਼ੀਲਡ ਦਵਾਈਆਂ ਆ, ਜਿਨ੍ਹਾਂ ਦੀ ਅੱਜ ਆਪਾਂ ਇਸ ਝੋਨੇ ਨੂੰ ਸਪਰੇਅ ਕਰਨ ਲੱਗੇ ਆ। ਤੇ ਦਵਾਈਆਂ ਤੁਸੀਂ ਦੇਖ ਰਹੇ ਹੋ। ਪਹਿਲਾਂ ਆਪਾਂ ਰਿਪੀਟ ਜੋ ਕਿ ਆਪਾਂ ਥੱਲੇ ਪਾਉਂਦੇ ਰਹੇ ਹਾਂ ਕ੍ਰੌਪ ਐਨ ਦਵਾਈ, ਸੋਇਲ ਲਾਈਫ ਗੋਲਡ, ਯੂਰੀਆ ਖਾਦ ਦੇ ਵਿੱਚ ਮਿਲਾ ਕੇ। ਤਾਂ ਹੁਣ ਆਪਾਂ ਇਹ ਝੋਨੇ ਦੀ ਜੋ ਚੰਗੀ ਫਟਕਾਰ ਵਾਸਤੇ, ਜੋ ਚੰਗੀ ਐਫੋਰਟ ਵਾਸਤੇ ਆਪਾਂ ਸਪਰੇਵਾਂ ਕਰਨ ਜਾ ਰਹੇ ਹਾਂ, ਕਿਉਂਕਿ ਝੋਨਾ ਪਹਿਲਾਂ ਵੀ ਬਹੁਤ ਵਧੀਆ ਹੋਇਆ ਆ, ਪਰ ਹੋਰਾਂ ਕਿਸਾਨਾਂ ਦੀਆਂ ਜੋ ਫਸਲਾਂ ਨਾਲੋਂ, ਜਿਵੇਂ ਕਿ ਝੋਨੇ ਨਾਲ ਲੱਗੇ ਹੋਏ ਆ, ਤੇ ਉਹਨਾਂ ਨਾਲੋਂ ਆਪਣੇ ਝੋਨੇ ਦਾ ਜੋ ਇਹ ਦਵਾਈਆਂ ਆਪਾਂ ਜਿਹਦੇ ਵਿੱਚ ਪਾਈਆਂ ਆ ਤੇ ਰੰਗ ਜੋ ਕਿ ਅਲੱਗ ਹੀ ਨਜ਼ਰ ਆਉਂਦਾ ਆ। ਤੇ ਅੱਜ ਆਪਾਂ ਇਹਨਾਂ ਦੀ ਸਪਰੇਅ ਕਰਾਂਗੇ, ਤਾਂ ਇਸ ਤੋਂ ਬਾਅਦ ਜਿਵੇਂ ਲੋੜ ਹੋਈ ਤਾਂ ਦੁਬਾਰਾ ਇਹਦੀ ਆਪਾਂ ਰਿਪੀਟ ਸਪਰੇਅ ਕਰਾਂਗੇ। ਅਦਰਵਾਈਜ਼ ਇਹਦੇ ਤੇ ਆਪਾਂ ਕੋਈ ਵੀ ਹੋਰ ਜ਼ਿਆਦਾ ਕੋਈ ਕੈਮੀਕਲ ਵਾਲੀ ਦਵਾਈਆਂ ਜਾਂ ਪੈਸਟੀਸਾਈਡ ਤੋਂ ਲਿਆਂਦੀਆਂ ਹੋਈਆਂ ਦਵਾਈਆਂ ਆਪਾਂ ਯੂਜ਼ ਨਹੀਂ ਕੀਤੀਆਂ ਤੇ ਨਾ ਹੀ ਅੱਗੇ ਤੋਂ ਕਰਾਂਗੇ। ਤੇ ਦਵਾਈਆਂ ਤੁਸੀਂ ਦੇਖ ਰਹੇ ਹੋ, ਲਾਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਲਓ ਵੀ ਦੋਸਤੋ, ਆਪਾਂ ਆ ਗਏ ਲਾਗੇ। ਇਹ ਦਵਾਈ ਤੁਸੀਂ ਜੋ ਦੇਖ ਰਹੇ ਹੋ, ਇਹਨਾਂ ਦੇ ਹੱਥ ਵਿੱਚ ਕ੍ਰੌਪ ਸ਼ੀਲਡ ਦਵਾਈ ਆ। ਤੇ ਹਰ ਚੱਕੀ ਬੋਤਲਾਂ। ਹਾਂ, ਇਹ ਦਵਾਈ CNG Plus, ਇਹ ਦੂਸਰੀ ਵੀ ਦਿਖਾ। ਇਹ ਪੂਰਾ ਘੁਮਾ ਇੱਧਰ ਨੂੰ। ਤੇ ਇਹ ਦਵਾਈ ਕ੍ਰੌਪ ਐਨ ਤੁਹਾਨੂੰ ਨਜ਼ਰ ਆ ਰਹੀ ਹੋਣੀ ਆ। ਤਿੰਨੋਂ ਦਵਾਈਆਂ ਆਪਾਂ ਇੱਕੋ ਢੋਲਕੀ ਦੇ ਵਿੱਚ ਮਿਕਸ ਕਰਕੇ ਪਵਾ ਰਹੇ ਹਾਂ। ਦਵਾਈਆਂ ਤਿੰਨੋਂ ਆਪਾਂ 50-50 ml ਪਵਾ ਰਹੇ ਹਾਂ। ਤੇ ਝੋਨੇ ਦਾ ਰੰਗ ਦੇਖ ਸਕਦੇ ਹੋ, ਕਾਫੀ ਵਧੀਆ ਆ, ਕਿਉਂਕਿ ਆਰਗੈਨਿਕ ਆ, ਤੇ ਇਸ ਕਰਕੇ ਅਲੱਗ ਹੀ ਝੋਨੇ ਦਾ ਰੰਗ ਆ। ਇੱਧਰ ਦਾ ਝੋਨਾ ਤੁਹਾਨੂੰ ਨਜ਼ਰ ਆਉਂਦਾ ਹੋਣਾ ਆ। ਤਾਂ ਇਹਦੇ ਵਿੱਚ ਕੰਪਲੀਟ ਜੋ ਕਿ ਪੈਸਟੀਸਾਈਡ ਤੋਂ ਲਿਆਂਦੀਆਂ ਗਈਆਂ ਦਵਾਈਆਂ ਪਾਈਆਂ ਗਈਆਂ ਝੋਨੇ ਦੇ ਵਿੱਚ, ਕੋਈ ਵੀ ਆਪਣੀ ਇਹਦੇ ਵਿੱਚ ਦਵਾਈ ਨਹੀਂ ਪਾਈ। ਤਾਂ ਜਦੋਂ ਹੀ ਆਪਾਂ ਝੋਨੇ ਦੀ ਵਾਢੀ ਕਰਾਂਗੇ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਹੁਣ ਤੱਕ ਦਾ ਜੋ ਵਿਊ ਆ, ਇਹ ਆ, ਤੇ ਤੁਸੀਂ ਦੇਖ ਰਹੇ ਹੋ ਤਕਰੀਬਨ।
ਤਾਂ ਤਕਰੀਬਨ ਆਪਾਂ ਚਾਰ ਤੋਂ ਲੈ ਕੇ ਪੰਜ ਢੋਲਕੀਆਂ ਜੋ ਆਪਾਂ ਇਸ ਕਿੱਲੇ ਦੇ ਵਿੱਚ ਯੂਜ਼ ਕਰਨੀ ਆ ਦਵਾਈ ਦੀ। ਵੱਧਦੀ ਦਵਾਈ ਇਹਨਾਂ ਪੱਠਿਆਂ ਦੇ ਉੱਪਰ ਸਪਰੇਅ ਕਰਾਂਗੇ। ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦਵਾਈਆਂ ਦਾ ਰਿਜ਼ਲਟ ਆ, ਕਿਉਂਕਿ ਪਿਛਲੇ 2 ਸਾਲ ਤੋਂ ਲੈ ਕੇ 2.5 ਸਾਲ ਦਾ ਸਮਾਂ ਹੋ ਚੁੱਕਾ ਹੈ, ਆਪਾਂ ਖੁਦ ਆਪਣੀਆਂ ਫਸਲਾਂ ਦੇ ਵਿੱਚ ਇਹਨਾਂ ਦਵਾਈਆਂ ਦਾ ਯੂਜ਼ ਕਰਦੇ ਪਏ ਹੈਗੇ ਆ। ਆਪਾਂ ਆਪਣੀਆਂ ਫਸਲਾਂ ਦੇ ਵਿੱਚ ਦਵਾਈਆਂ ਯੂਜ਼ ਕਰਦੇ ਪਏ ਆ ਤੇ ਕਾਫੀ ਵਧੀਆ ਆਪਾਂ ਨੂੰ ਰਿਜ਼ਲਟ ਆ ਰਹੇ ਆ। ਤੇ ਤਾਂ ਹੀ ਅੱਗੇ ਆਪਾਂ ਆਪਣੇ ਵਰਗੇ ਹੋਰ ਜੋ ਕਿਸਾਨ ਵੀਰ ਆ, ਉਹਨਾਂ ਨਾਲ ਆਪਾਂ ਜਦੋਂ ਜ਼ਿਕਰ ਕਰਦੇ ਆ ਇਹਨਾਂ ਦਵਾਈਆਂ ਦਾ, ਤਾਂ ਬਹੁਤ ਸਾਰੇ ਵੀਰ ਆਪਣੇ ਕਹਿਣ ਲੱਗ ਕੇ ਤੇ ਦਵਾਈਆਂ ਆਪਣੀਆਂ ਫਸਲਾਂ ਦੇ ਵਿੱਚ ਯੂਜ਼ ਕਰਦੇ ਆ। ਤੇ ਕੁਝ ਵੀਰ ਇੱਦਾਂ ਦੇ ਮਿਲਦੇ ਆ ਕਿ ਜੋ ਵਹਿਮ ਕਰਦੇ ਆ। ਤਾਂ ਇਸ ਕਰਕੇ ਕਿਸੇ ਵੀ ਆਪਾਂ ਕਿਸਾਨ ਵੀਰ ਨੂੰ ਕਦੇ ਧੱਕਾ ਨਹੀਂ ਕੀਤਾ। ਜੋ ਆਪਣੀ ਗੱਲ ਨਾਲ ਸਹਿਮਤ ਹੋ ਕੇ ਆਪਾਂ ਨੂੰ ਜਦੋਂ ਖੁਦ ਕਹਿੰਦਾ ਹੈ ਕਿ ਮੈਂ ਕਰਾਂਗਾ, ਤੇ ਆਪਾਂ ਉਦੋਂ ਹੀ ਕਰਵਾਉਂਦੇ ਆ। ਤਾਂ ਕਾਫੀ ਵਧੀਆ ਜਿਹੜਾ ਜਿਹੜਾ ਵੀ ਆਪਾਂ ਕਿਸਾਨ ਵੀਰ ਨੂੰ ਇਹਨਾਂ ਦਵਾਈਆਂ ਦਾ ਯੂਜ਼ ਕਰਵਾਇਆ ਹੈ, ਤੇ ਆਪਾਂ ਨੂੰ ਪੈਦਾਵਾਰ ਫਸਲਾਂ ਦੀ ਕਾਫੀ ਅੱਛੀ ਮਿਲੀ ਹੈ। ਅੱਗੇ ਵੀ ਇਸ ਤਰ੍ਹਾਂ ਵੱਧ ਤੋਂ ਵੱਧ ਆਪਾਂ ਕਿਸਾਨ ਵੀਰਾਂ ਨੂੰ ਇਹ ਆਪਣੀਆਂ ਜੋ ਔਰਗੈਨਿਕ ਦਵਾਈਆਂ ਉਹਨਾਂ ਦੀਆਂ ਫਸਲਾਂ ਦੇ ਵਿੱਚ ਦੱਸ ਕੇ ਤੇ ਯੂਜ਼ ਕਰਵਾਵਾਂਗੇ। ਵੀਡੀਓ ਨੂੰ ਹੁਣ ਕਰਦੇ ਹਾਂ ਇੱਥੇ ਖਤਮ। ਇਹ ਆਪਣਾ ਜੋ ਕੰਮ ਆ, ਜੋ ਆਪਾਂ ਫਸਲ ਨੂੰ ਔਰਗੈਨਿਕ ਤਰੀਕੇ ਨਾਲ ਪੈਦਾ ਕਰਨੀ ਸਟਾਰਟ ਕੀਤੀ ਆ, ਤੇ ਕੰਮ ਤੁਹਾਨੂੰ ਕਿਵੇਂ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।